ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਈ ਆਲੂ ਗੋਭੀ ਦੀ ਸਬਜ਼ੀ ਬਿਲਕੁਲ ਹੀ ਨਵੇਂ ਤਰੀਕੇ ਨਾਲ। ਤੁਸੀਂ ਵੀ ਇਸ ਤਰੀਕੇ ਨਾਲ ਗੋਭੀ ਨੂੰ ਬਣਾਇਓ, ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀਆਂ ਖਾਓਗੇ। ਤੇ ਅੱਜ ਅਸੀਂ ਗੋਭੀ ਨੂੰ ਬਣਾਇਆ ਉਬਾਲ ਕੇ। ਜਦੋਂ ਅਸੀਂ ਗੋਭੀ ਨੂੰ ਉਬਾਲ ਕੇ ਬਣਾਉਂਦੇ ਹਾਂ ਤਾਂ ਬਹੁਤ ਹੀ ਘੱਟ ਸਮੇਂ ਵਿੱਚ ਗੋਭੀ ਬਣ ਜਾਂਦੀ ਹੈ ਤੇ ਬਿਲਕੁਲ ਹੀ ਹਲਵਾਈ ਸਟਾਈਲ ਵਾਂਗਾ ਗੋਭੀ ਬਣ ਕੇ ਤਿਆਰ ਹੋਈ ਹੈ। ਗੋਭੀ ਦੀ ਸਬਜ਼ੀ ਉਬਾਲ ਕੇ ਬਣਾਉਣ ਨਾਲ ਇੱਕ ਤਾਂ ਇਹਦੀ ਸਾਰੀ ਬਾਈ ਨਿਕਲ ਜਾਂਦੀ ਆ ਤੇ ਦੂਜੀ ਗੋਭੀ ਨਾਲ ਗੈਸ ਨਹੀਂ ਬਣਦੀ। ਹਲਵਾਈ ਇਸ ਨੂੰ ਫਰਾਈ ਕਰਕੇ ਬਣਾਉਂਦੇ ਨੇ ਤੇ ਅਸੀਂ ਅੱਜ ਇਸ ਨੂੰ ਬਣਾਇਆ ਉਬਾਲ ਕੇ। ਚਲੋ ਸ਼ੁਰੂ ਕਰਨੇ ਹਾਂ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ ਜ਼ਰੂਰ ਕਰਿਓ। ਤੇ ਮੈਂ ਲਈ ਆ 1 ਕਿਲੋ ਗੋਭੀ ਤੇ ਤਿੰਨ ਲਏ ਮੈਂ ਆਲੂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕੱਟ ਲਿਆ ਆ ਤੇ ਕੱਟ ਕੇ ਪਾਣੀ 'ਚ ਅਸੀਂ ਦੋ ਵਾਰੀ ਇਸ ਨੂੰ ਧੋ ਲਿਆ ਆ। ਮੈਂ ਲਿਆ ਇੱਕ ਪਤੀਲਾ, ਪਤੀਲੇ ਦੇ ਵਿੱਚ ਸਾਰੀ ਗੋਭੀ ਨੂੰ ਪਾ ਦਾਂਗੇ। ਹੁਣ ਇਹਦੇ 'ਚ ਪਾਣੀ ਪਾ ਕੇ ਤੇ ਗੋਭੀ ਨੂੰ ਅਸੀਂ ਉਬਾਲ ਲੈਂਦੇ ਹਾਂ ਤੇ ਨਾਲ ਇੱਕ ਸਾਈਡ ਤੇ ਭੁੰਨਾਂਗੇ ਅਸੀਂ ਗੋਭੀ ਦਾ ਤੜਕਾ। ਗੈਸ ਦੇ ਉੱਪਰ ਅਸੀਂ ਪੈਨ ਨੂੰ ਰੱਖਤਾ ਤੇ ਇਹਦੇ 'ਚ ਪਾਵਾਂਗੇ ਤੇਲ। ਤੇਲ ਸਾਡਾ ਗਰਮ ਹੋ ਗਿਆ, ਇਹਦੇ 'ਚ ਪਾਵਾਂਗੇ ਦੋ ਲੌਂਗ, ਦੋ ਸਾਬਤ ਲਾਲ ਮਿਰਚਾਂ। ਨਾਲ ਹੀ ਪਾ ਦਾਂਗੇ ਇੱਕ ਤੇਜ਼ ਪੱਤਾ। ਮੈਂ ਪਿਆਜ਼, ਮਿਰਚਾਂ, ਅਦਰਕ, ਲਸਣ ਪਹਿਲੇ ਕੱਟ ਲਿਆ ਤੇ ਇਹਨੂੰ ਵੀ ਅਸੀਂ ਤੇਲ ਦੇ ਵਿੱਚ ਪਾ ਦਾਂਗੇ। ਪਲਟੇ ਨਾਲ ਇਹਨੂੰ ਹਿਲਾਵਾਂਗੇ। ਇੱਕ ਲਿਆ ਮੈਂ ਟਮਾਟਰ, ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਲਿਆ ਤੇ ਇਹਨੂੰ ਵੀ ਤੜਕੇ 'ਚ ਪਾ ਦਾਂਗੇ। ਐਡ ਕਰਾਂਗੇ ਸਾਰੇ ਮਸਾਲੇ, 1 ਚਮਚ ਹਲਦੀ, ਨਮਕ, ਗਰਮ ਮਸਾਲਾ, ਕਸਤੂਰੀ ਮੇਥੀ। ਸਾਰੇ ਮਸਾਲੇ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇੱਧਰ ਸਾਡਾ ਸਬਜ਼ੀ ਦਾ ਤੜਕਾ ਭੁੱਜਦਾ ਪਿਆ, ਇੱਧਰ ਅਸੀਂ ਗੋਭੀ ਨੂੰ ਉਬਾਲ ਲਿਆ। ਜਦੋਂ ਅਸੀਂ ਗੋਭੀ ਨੂੰ ਉਬਾਲ ਕੇ ਬਣਾਉਂਦੇ ਹਾਂ, ਇੱਕ ਤਾਂ ਗੋਭੀ ਸਾਡੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਆ, ਇੱਕ ਇਹਦੀ ਬਾਈ ਨਿਕਲ ਜਾਂਦੀ ਹੈ ਤੇ ਇੱਕ ਗੋਭੀ ਬਹੁਤ ਹੀ ਜਲਦੀ ਬਣ ਜਾਂਦੀ ਹੈ। ਜੇ ਤੁਸੀਂ ਗੋਭੀ ਨੂੰ ਫਰਾਈ ਕਰਕੇ ਬਣਾਉਂਦੇ ਹੋ, ਉਹਦੇ 'ਚ ਬਹੁਤ ਜ਼ਿਆਦਾ ਤੇਲ ਹੁੰਦਾ ਆ ਤੇ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ। ਤੇ ਤੁਸੀਂ ਇਸ ਨੂੰ ਉਬਾਲ ਕੇ ਬਣਾਇਓ, ਇੱਕ ਤਾਂ ਤੇਲ ਘੱਟ ਲੱਗੇਗਾ, ਦੂਜਾ ਗੋਭੀ ਖਾਣ ਤੋਂ ਬਾਅਦ ਨਾ ਹੀ ਤੁਹਾਡੇ ਗੈਸ ਤੇਜ਼ਾਬ ਬਣੇਗਾ, ਕਿਉਂਕਿ ਇਹਦੀ ਸਾਰੀ ਬਾਈ ਨਿਕਲ ਜਾਣੀ ਹੈ। ਆਪਾਂ ਗੋਭੀ ਨੂੰ ਹੁਣ ਤੜਕੇ ਦੇ ਵਿੱਚ ਪਾ ਦਾਂਗੇ।
ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ। ਆਪਾਂ ਇਹਨੂੰ 5 ਮਿੰਟ ਢੱਕ ਕੇ ਸਿਮ ਗੈਸ ਤੇ ਬਣਾ ਲੈਂਦੇ ਹਾਂ। ਗੋਭੀ ਦੀ ਸਬਜ਼ੀ ਸਾਡੀ ਬਣ ਗਈ ਹੈ ਤੇ ਹੁਣ ਉੱਪਰੋਂ ਦੀ ਪਾਵਾਂਗੇ ਅਸੀਂ ਕੱਟਿਆ ਹੋਇਆ ਧਨੀਆ। ਇਹਨੂੰ ਅਸੀਂ ਮਿਕਸ ਕਰ ਦਾਂਗੇ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਗਰਮਾ ਗਰਮ ਤੁਸੀਂ ਇਸ ਨੂੰ ਪਰੌਂਠੇ ਜਾਂ ਪੂੜੀਆਂ ਦੇ ਨਾਲ ਖਾ ਸਕਦੇ ਹੋ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। Bye bye.